Kamal Kaur ਦੇ ਕੇਸ 'ਚ ਵੱਡਾ ਅਪਡੇਟ ਆਇਆ ਹੈ ਕਿ ਮਾਸਟਰਮਾਈਂਡ Amritpal Mehron ਜੋ ਹੈ ਯੂਏਈ ਭੱਜ ਚੁੱਕੇ ਹੈ। ਅੱਜ ਐਸਐਸਪੀ ਕੌਂਡਲ ਵੱਲੋਂ ਜੋ ਸੀਗੀ ਪੀਸੀ ਕਰਕੇ, ਪ੍ਰੈਸ ਕਾਨਫਰੰਸ ਕਰਕੇ ਵੱਡੀ ਜਾਣਕਾਰੀ ਦਿੱਤੀ ਗਈ ਤੇ ਇਸ ਦੇ ਨਾਲ ਹੀ ਐਸਐਸਪੀ ਵੱਲੋਂ ਇਹ ਵੀ ਸਾਰੀ ਜਾਣਕਾਰੀ ਦਿੱਤੀ ਗਈ ਕਿ ਆਖਿਰ ਕਿਵੇਂ Kamal Kaur ਦਾ ਕਤਲ ਜੋ ਸੀਗਾ Amritpal Mehron ਵੱਲੋਂ ਕੀਤਾ ਗਿਆ। Amritpal Mehron ਨੇ ਖੁਦ ਗਲਾ ਘੋਟ ਕੇ ਜੋ ਸੀਗਾ ਅ, Kamal Kaur ਦਾ ਕਤਲ ਕੀਤਾ। ਜੀ ਹਾਂ, ਉਸ ਟਾਈਮ ਤੇ ਉਹ ਉੱਥੇ ਹੀ ਮੌਜੂਦ ਸੀਗਾ ਨਿਮਰਜੀਤ ਤੇ ਸਮ- ਅ, ਜਸਪ੍ਰੀਤ ਸਿੰਘ ਦੇ ਨਾਲ ਤੇ ਇਹ ਵੱਡੀ ਜਾਣਕਾਰੀ ਅੱਜ ਐਸਐਸਪੀ ਕੌਂਡਲ ਵੱਲੋਂ ਦਿੱਤੀ ਗਈ। ਇਸ ਦੇ ਨਾਲ ਹੀ ਦੱਸ ਦਈਏ ਕਿ ਅੱਜ ਜੋ ਸੀਗਾ ਦੋ ਆਰੋਪੀ ਜੋ ਗ੍ਰਿਫਤਾਰ ਹੋਏ ਸੀਗੇ, ਨਿਮਰਜੀਤ ਸਿੰਘ ਤੇ ਜਸਪ੍ਰੀਤ ਸਿੰਘ, ਉਹਨਾਂ ਦੀ ਅਦਾਲਤ 'ਚ ਪੇਸ਼ੀ ਸੀਗੀ ਤੇ ਜਾਣਕਾਰੀ ਮੁਤਾਬਕ ਪੁਲਿਸ ਨੇ ਸੱਤ ਦਿਨਾਂ ਦਾ ਰਿਮਾਂਡ ਜੋ ਸੀਗਾ ਅਦਾਲਤ ਤੋਂ ਮੰਗਿਆ, ਪਰ ਅਦਾਲਤ ਨੇ ਸਿਰਫ ਤਿੰਨ ਦਿਨਾਂ ਦਾ ਰਿਮਾਂਡ ਜੋ ਹੈਗਾ ਵਾ ਅ, ਅੰਮ੍ਰਿਤਪਾਲ ਦੇ ਦੋ ਸਾਥੀਆਂ ਦਾ, ਜਸਪ੍ਰੀਤ ਸਿੰਘ ਤੇ ਨਿਮਰਜੀਤ ਸਿੰਘ ਦਾ ਦਿੱਤਾ ਹੈ। ਤੇ ਇਸ ਤੋਂ ਬਾਅਦ ਹੁਣ ਦੋ ਲੋਕ ਹੋਰ ਵੀ ਸਾਹਮਣੇ ਆਏ ਨੇ ਤੇ ਇਸ ਦੇ ਬਾਅਦ ਹੀ ਜੋ ਅ, ਅੰਮ੍ਰਿਤਪਾਲ ਸਿੰਘ ਦੇ ਦੋ ਸਾਥੀ ਜਸਪ੍ਰੀਤ ਸਿੰਘ, ਨਿਮਰਜੀਤ ਸਿੰਘ ਦੇ ਜੋ ਵਕੀਲ ਨੇ, ਉਹਨਾਂ ਨਾਲ ਵੀ ਅੱਜ ਜਦੋਂ ਮੀਡੀਆ ਨੇ ਗੱਲਬਾਤ ਕੀਤੀ ਤੇ ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਕਿ ਅ, ਇਹ ਇੰਜ ਦਾ ਕੁਝ ਹੋਇਆ ਨਹੀਂ ਆ। ਤੇ ਉਹਨਾਂ ਨੇ ਇਹ ਵੀ ਵੱਡਾ ਜੋ ਹੈਗਾ ਬਿਆਨ ਦਿੱਤਾ ਕਿ ਜੋ ਵੀਡੀਓਜ਼ ਆ ਉਹ 'ਤੇ ਯਕੀਨ ਨਾ ਕਰੋ ਅੰਮ੍ਰਿਤਪਾਲ ਮਹਿਰੋਂ ਦੀ ਵੀਡੀਓਜ਼ ਤੇ, ਇਹ ਅੱਜ ਕੱਲ੍ਹ ਏ ਆਈ ਦਾ ਟਾਈਮ ਹੈ ਤੇ ਏ ਆਈ ਨਾਲ ਇਹ ਵੀਡੀਓ ਬਣਾਈ ਜਾ ਸਕਦੀ ਹੈ ਤੇ ਅ, ਅੰਮ੍ਰਿਤਪਾਲ ਦੀ ਵੀਡੀਓਜ਼ ਜੋ ਸਾਹਮਣੇ ਆਈਆਂ ਉਹਨਾਂ ਤੇ ਵਿਸ਼ਵਾਸ ਨਾ ਕਰੋ। ਤੇ ਇਸ ਤੋਂ ਬਾਅਦ ਇੱਕ ਚਰਚਾ ਜੋ ਇਹ ਵੀ ਚੱਲ ਰਿਹਾ ਸੀਗਾ ਕਿ ਮੀਡੀਆ ਰਿਪੋਰਟਸ ਦੇ ਮੁਤਾਬਿਕ ਇਹ ਚਰਚਾ ਜੋ ਚੱਲ ਰਿਹਾ ਸੋਸ਼ਲ ਮੀਡੀਆ ਤੇ ਕਿ ਅੰਮ੍ਰਿਤਪਾਲ ਮਹਿਰੋਂ ਤੇ ਉਸਦੇ ਸਾਥੀਆਂ ਵੱਲੋਂ ਜੋ ਹੈਗਾ ਵਾ ਅ, ਬਲਾਤਕਾਰ ਜੋ ਸੀਗਾ ਉਹ ਕੀਤਾ ਗਿਆ ਸੀਗਾ Kamal Kaur ਦੇ ਕਤਲ ਤੋਂ ਪਹਿਲੇ। ਇਹ ਵੱਡੇ ਜੋ ਸਵਾਲ ਨੇ ਸੋਸ਼ਲ ਮੀਡੀਆ ਤੇ ਖੜੇ ਹੋ ਰਹੇ ਨੇ ਤੇ ਅ, ਕਾਫੀ ਲੋਕ ਇਹਦੀ ਚਰਚਾ ਕਰ ਰਹੇ। ਹਾਲਾਂਕਿ ਇਹ ਸਾਫ਼ ਹਜੇ ਨਹੀਂ ਹੋਇਆ ਕਿਉਂਕਿ ਪੋਸਟਮਾਰਟਮ ਦੀ ਰਿਪੋਰਟ ਹਜੇ ਆਈ ਨਹੀਂ ਹੈ ਤੇ ਐਸਐਸਪੀ ਕੌਂਡਲ ਨੇ ਵੀ ਅੱਜ ਇਹੀ ਕਿਹਾ ਕਿ ਜਦੋਂ ਤੱਕ ਰਿਪੋਰਟ ਸਾਹਮਣੇ ਨਹੀਂ ਆਉਂਦੀ ਹੈ ਉਦੋਂ ਤੱਕ ਇਹ ਕਹਿਣਾ ਜੋ ਹੈ ਸਹੀ ਨਹੀਂ ਹੋਏਗਾ। ਤੇ ਹੁਣ ਇਹ ਤਾਂ ਜਦੋਂ ਪੋਸਟਮਾਰਟਮ ਰਿਪੋਰਟ ਆਏਗੀ ਉਦੋਂ ਹੀ ਸਾਫ਼ ਹੋਗਾ। ਲੇਕਿਨ ਇਸ ਤੋਂ ਪਹਿਲਾਂ ਜੋ ਬਾਕੀ ਗ- ਗੱਲ ਹੈਗੀ ਹੈ ਵੀਡੀਓਜ਼ ਨੂੰ ਲੈ ਕੇ ਜੋ ਅੰਮ੍ਰਿਤਪਾਲ ਦੇ ਸਾਹਮਣੇ ਆਈ, ਉਸ ਨੂੰ ਲੈ ਕੇ ਅ, ਅੰਮ੍ਰਿਤਪਾਲ ਸਿੰਘ ਦੇ ਦੋ ਸਾਥੀਆਂ ਦੇ ਵਕੀਲ ਨੇ ਜੋ ਅ, ਜੋ ਹੈਗੇ ਆ ਜਸਪ੍ਰੀਤ ਸਿੰਘ ਤੇ ਨਿਮਰਜੀਤ ਸਿੰਘ, ਉਹਨਾਂ ਦੇ ਵਕੀਲ ਨੇ ਵੱਡਾ ਬਿਆਨ ਦਿੱਤਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕੀ ਕੁਝ ਕਿਹਾ ਇਹ ਸੁਣੋ।
ਵੱਲੋਂ ਪੁਲਿਸ ਵੱਲੋਂ ਜਿਹੜਾ ਸੀ ਸੱਤ ਦਿਨ ਦਾ ਰਿਮਾਂਡ ਮੰਗਿਆ ਗਿਆ, ਤਾਂ ਮਾਨਯੋਗ ਅਦਾਲਤ ਨੂੰ ਅਸੀਂ ਇਹੀ ਰਿਕੁਐਸਟ ਕੀਤੀ ਸੀ ਕਿ ਆਲਰੇਡੀ ਰਿਕਵਰੀ ਹੋ ਚੁੱਕੀ ਹੈ। ਤਾਂ ਉਹਨਾਂ ਨੇ ਕਿਹਾ ਕਿ ਕੁਝ ਜਿਹੜੇ ਮੋਬਾਈਲ ਵਗੈਰਾ ਰਿਕਵਰ ਕਰਨੇ ਨੇ, ਤਾਂ ਉਹ ਇੱਕ ਮੋਬਾਈਲ ਜਿਹੜਾ ਉਹਨਾਂ ਤੋਂ ਆਪ ਵੀ ਐਡਮਿਟ ਕਰ ਲਿਆ ਉਹਨਾਂ ਨੇ ਕਿ ਇੱਕ ਮੋਬਾਈਲ ਜਿਹੜਾ ਸਾਨੂੰ ਇਹਨਾਂ ਨੇ ਦੇ ਦਿੱਤਾ। ਤਾਂ ਕੋਈ ਮੇਰੇ ਦੇਖਣ 'ਚ ਕੋਈ ਰਿਕਵਰੀ ਨਹੀਂ ਬਣਦੀ। ਇੱਕ ਕਹਿੰਦੇ ਸੀ ਕਮਰ ਕੱਸਾ ਜਾਂ ਜਿਹੜਾ ਗਲ 'ਚ ਪਰਨਾ ਪਾਇਆ ਸੀ ਜਿਹਦੇ ਨਾਲ ਇਹਨੂੰ ਇਹਨਾਂ ਦੇ ਐਲੀਗੇਸ਼ਨ ਨੇ ਪੁਲਿਸ ਦੇ ਕਿ ਜਿਹਦੇ ਨਾਲ ਉਹਨੂੰ ਗਲ ਘੁੱਟ ਕੇ ਮਾਰਿਆ ਗਿਆ, ਤਾਂ ਉਹ ਰਿਕਵਰੀ ਵਾਲੀ ਗੱਲ ਨਹੀਂ ਬਣਦੀ ਕਿ ਉਹਨੇ ਪੁਲਿਸ ਨੇ ਆਪ ਹੀ ਦੱਸਿਆ ਹੈ ਕਿ ਉਹ ਜਿਹੜਾ ਕਮਰ ਕਾਸੇ ਦੇ ਨਾਲ ਉਹਦਾ ਗਲ ਘੁੱਟਿਆ ਸੀ ਤੇ ਉਹਨੂੰ ਅੱਗ ਲਾਤੀ ਸੀ। ਹੁਣ ਨਾ ਤਾਂ ਇਸ 'ਚ ਕੋਈ ਵੈਪਨ ਬਰਾਮਦ ਕਰਨਾ ਹੈ, ਨਾ ਫਰਦਰ ਕੋਈ ਰਿਕਵਰੀ ਇਸ ਦੇ ਵਿੱਚ। ਮੋਬਾਈਲ ਆਲਰੇਡੀ ਇੱਕ ਰਿਕਵਰ ਹੋ ਚੁੱਕਾ ਹੈ, ਹੋਰ ਕਿਸੇ ਮੋਬਾਈਲ ਦੀ ਵੀ ਰਿਕਵਰੀ ਨਹੀਂ ਇਹਨਾਂ ਨੇ ਕਰਨੀ। ਤਾਂ ਜਿਹੜਾ ਦੂਸਰਾ ਕਹਿੰਦੇ ਜੀ ਉੱਥੇ ਅੰਮ੍ਰਿਤਪਾਲ ਮਹਿਰੋਂ ਜਿਹੜਾ ਬਾਹਰੋਂ ਬਿਆਨ ਦੇ ਰਹੇ ਨੇ ਕਿ ਇਸ ਤਰ੍ਹਾਂ ਕਰਕੇ ਮਰਡਰ ਕੀਤਾ ਹੈ ਜਾਂ ਉਹਦੇ ਬਾਰੇ ਅੱਗੇ ਜਿਹੜਾ ਡਿਸਕਲੋਜ਼ ਕਰ ਰਹੇ ਨੇ, ਤਾਂ ਮੈਂ ਮਾਨਯੋਗ ਅਦਾਲਤ ਨੂੰ ਇੱਕ ਰਿਕੁਐਸਟ ਕੀਤੀ ਸੀ ਕਿ ਅੰਮ੍ਰਿਤਪਾਲ ਮਹਿਰੋਂ ਦੇ ਕਹਿਣ ਦੇ ਉੱਪਰ ਆਉਂਦੀਆਂ ਬਿਆਨ ਦੇਣ ਦੇ ਸਾਡੇ ਤੇ ਬਾਈਂਡਿੰਗ ਨਹੀਂ ਹੋ।
ਪਹਿਲੀ ਗੱਲ ਤਾਂ ਉਹਨਾਂ ਵੀਡੀਓ ਨੂੰ ਅਸੀਂ ਸੱਚ ਹੀ ਨਹੀਂ ਮੰਨਦੇ, ਕਿਉਂਕਿ ਅੱਜ ਕੱਲ੍ਹ ਜਿਹੜਾ ਜ਼ਮਾਨਾ ਏ ਆਈ ਦਾ ਹੈ, ਉਹ ਜੋ ਮਰਜ਼ੀ ਹੋ ਸਕਦਾ ਹੈ, ਜੋ ਮਰਜ਼ੀ ਕੋਈ ਚੇਂਜ ਕਰ ਸਕਦਾ ਹੈ। ਉਹ ਗੱਲਾਂ ਐਡਮਿਸੀਬਲ ਜਿਹੜੀਆਂ ਗੱਲਾਂ ਉਹ ਹੈ ਨਹੀਂ। ਸੋ ਇਹਨਾਂ ਨੇ ਸੱਤ ਦਿਨ ਦਾ ਰਿਮਾਂਡ ਮੰਗਿਆ, ਫਰਦਰ ਕੋਈ ਰਿਕਵਰੀ ਨਹੀਂ ਕਰਨੀ, ਪਰ ਮਾਣਯੋਗ ਅਦਾਲਤ ਨੇ ਜਿਹੜਾ ਇਹਨਾਂ ਨੂੰ ਤਿੰਨ ਦਿਨ ਦਾ ਰਿਮਾਂਡ ਦੇ ਦਿੱਤਾ।
ਸੋਸ਼ਲ ਮੀਡੀਆ ਤੇ ਕਾਫੀ ਅਫਵਾਹ, ਜਿਵੇਂ ਕਿ ਅ, ਦੋਸ਼ ਲਾਏ ਜਾ ਰਹੇ ਨੇ
ਕਾਹਦੇ ਜੀ?
ਕਿ ਇਸ ਤਰ੍ਹਾਂ ਬਲਾਤਕਾਰ।
ਨਹੀਂ ਜੀ, ਨਹੀਂ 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 ਨਹੀਂ, ਇਹ ਤਾਂ ਇਹ ਤਾਂ ਐਡੀ ਬੇਤੁਕੀ ਗੱਲ ਹੈ। ਜੀ ਜੀ ਦਾ ਕਰਦਾ ਬਹੁਤ ਕੁਝ ਬੋਲਣ ਨੂੰ ਉਹਨਾਂ ਬੰਦਿਆਂ ਦੇ ਖਿਲਾਫ। ਰੇਪ ਦੀ ਕੋਈ ਗੱਲ ਨਹੀਂ ਆਈ, ਨਾ ਕੋਈ ਅਜਿਹੀ ਗੱਲ ਹੋਈ ਹੈ ਉਸ ਦੇ ਵਿੱਚ। ਸਿੰਪਲ ਇੱਕ ਜਿਵੇਂ ਆਮ ਇੱਕ ਮਰਡਰ ਹੁੰਦਾ ਹੈ, ਉਹ ਮਰਡਰ ਹੈ, ਕਿਸੇ ਕੀਤਾ ਹੈ, ਕਿਉਂ ਕੀਤਾ ਹੈ, ਇਹ ਗੱਲਾਂ ਤਾਂ ਅੱਗੇ ਚਲਾਨ ਚਾਹੁਣਗੇ, ਠੀਕ ਹੈ ਨਾ ਜੀ। ਕੋਈ ਰੇਪ ਨਹੀਂ, ਕੋਈ ਅਜੇ ਕੋਈ ਡੀਐਨਏ ਦੀ ਰਿਪੋਰਟ ਨਹੀਂ ਆਈ। ਅਗਰ ਕੋਈ ਇਹਦਾ ਪੋਸਟਮਾਰਟਮ ਹੋਇਆ ਹੈ, ਜੇ ਪੋਸਟਮਾਰਟਮ ਹੋਇਆ ਹੈ, ਉਸ ਤੋਂ ਬਾਅਦ ਜੇ ਉਹਨਾਂ ਨੂੰ ਲੱਗਿਆ ਹੈ ਤਾਂ ਉਹ ਅੱਗੇ ਡੀਐਨਏ ਦੀ ਰਿਪੋਰਟ ਆਉਣੀ ਹੈ। ਜੋ ਅਜਿਹੀ ਗੱਲ ਜਿਹੜੀ ਇਸ ਕੇਸ ਦੇ ਵਿੱਚ ਰੇਪ ਜਾਂ ਇਹੋ ਜਿਹੀ ਗੱਲ ਕੋਈ ਵੀ ਨਹੀਂ ਹੈ।
ਤਾਂ ਸੁਣਿਆ ਤੁਸੀਂ ਸਾਫ਼ ਤੌਰ ਤੇ ਜੋ ਜਸਪ੍ਰੀਤ ਸਿੰਘ ਤੇ ਨਿਮਰਜੀਤ ਸਿੰਘ ਦੇ ਜੋ ਵਕੀਲ ਨੇ ਹਰਪਾਲ ਸਿੰਘ ਖਾਰਾ, ਉਹਨਾਂ ਦਾ ਕਹਿਣਾ ਹੈ ਕਿ ਜੋ ਅੰਮ੍ਰਿਤਪਾਲ ਦੀ ਵੀਡੀਓ ਉਸ ਤੇ ਯਕੀਨ ਨਾ ਕਰੋ, ਏ ਆਈ ਦਾ ਜ਼ਮਾਨਾ ਹੈ ਤੇ ਵੀਡੀਓਜ਼ ਤੇ ਇੰਨਾ ਧਿਆਨ ਨਾ ਦਿੱਤਾ ਜਾਵੇ। ਤੇ ਇਸ ਦੇ ਨਾਲ ਹੀ ਹੁਣ ਆਉਣ ਵਾਲੇ ਸਮੇਂ 'ਚ ਜੋ ਹੋਏਗੀ ਆਪੀ ਜੋ ਜਾਣਕਾਰੀ ਹੈ ਪੁਲਿਸ ਉਹ ਕਰ ਰਹੀ ਹੈ ਤੇ ਕੇਸ 'ਚ ਜੋ ਕੁਝ ਹੋਊਗਾ ਸਾਹਮਣੇ ਆ ਜਾਊਗਾ ਤੇ ਬਲਾਤਕਾਰ ਦੇ ਵੀ ਇਲਜ਼ਾਮਾਂ ਨੂੰ ਸਾਫ਼ ਤੌਰ ਤੇ ਉਹਨਾਂ ਨੇ ਨਿਕਾਲਤਾ ਹੈ। ਦੱਸ ਦਈਏ ਕਿ ਤੁਹਾਨੂੰ ਜੋ ਇਸ ਕੇਸ ਕਤਲ ਦਾ ਮਾਸਟਰਮਾਈਂਡ Amritpal Mehron ਹੈ, ਉਹ ਇੱਥੋਂ ਭੱਜ ਕੇ ਯੂਏਈ ਜਾ ਚੁੱਕਾ ਹੈ। ਜੀ ਹਾਂ, ਉਹ ਫਰਾਰ ਹੋ ਚੁੱਕਾ ਹੈ। ਇਹ ਐਸਐਸਪੀ ਵੱਲੋਂ ਜੋ ਹੈ ਵੱਡੀ ਜਾਣਕਾਰੀ ਅੱਜ ਦਿੱਤੀ ਗਈ। ਤੇ ਹੁਣ ਜੋ ਦੋ ਆਰੋਪੀ ਨੇ ਨਿਮਰਜੀਤ ਸਿੰਘ ਤੇ ਜਸਪ੍ਰੀਤ ਸਿੰਘ, ਉਹ ਫਿਲਹਾਲ ਪੁਲਿਸ ਦੇ ਕਸਟਡੀ ਵਿੱਚ ਨੇ। ਦੋ ਤਿੰਨ ਦਿਨਾਂ ਦਾ ਰਿਮਾਂਡ ਪੁਲਿਸ ਨੂੰ ਮਿਲਿਆ ਹੈ ਤੇ ਦੋ ਜਿਹੜੇ ਹੋਰ ਸਾਥੀ ਜਿਨ੍ਹਾਂ ਦਾ ਨਾਮ ਸਾਹਮਣੇ ਆਏ ਨੇ, ਇੱਕ ਰਣਜੀਤ ਸਿੰਘ ਤੇ ਇੱਕ ਹੋਰ ਸਾਥੀ ਜਿਸ ਦਾ ਅਜੇ ਨਾਮ ਸਾਫ਼ ਨਹੀਂ ਹੋਇਆ ਹੈ, ਉਹ ਦੋਨਾਂ ਆਰੋਪੀਆਂ ਦੀ ਵੀ ਜੋ ਪੁਲਿਸ ਹੈ ਭਾਲ ਕਰ ਰਹੀ ਹੈ, ਉਹਨਾਂ ਨੂੰ ਵੀ ਲੱਭਣ 'ਚ ਲੱਗੀ ਹੋਈ ਹੈ। ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਮਾਸਟਰਮਾਈਂਡ Amritpal Mehron ਨੂੰ ਪੁਲਿਸ ਲੱਭਣ 'ਚ ਕਦੋਂ ਤੱਕ ਕਾਮਯਾਬ ਹੋ ਪਾਉਂਦੀ ਹੈ ਤੇ ਇਸ ਦੇ ਨਾਲ ਹੀ ਉਹ ਦੋ ਆਰੋਪੀ ਜਿਹੜੇ ਹੋਰ ਇਸ ਕੇਸ 'ਚ ਇਨਵੋਲਵਡ ਸੀਗੇ, ਉਹਨਾਂ ਨੂੰ ਵੀ ਪੁਲਿਸ ਕਦੋਂ ਤੱਕ ਲੱਭ ਲੱਭ ਪਾਉਂਦੀ ਹੈ ਤੇ ਹੋਰ ਕੀ ਵੱਡੇ ਖੁਲਾਸੇ ਜੋ ਨੇ ਇਸ ਕੇਸ 'ਚ ਹੁਣ ਅੱਗੇ ਆਉਣ ਵਾਲੇ ਸਮੇਂ 'ਚ ਹੋਣਗੇ ਤੇ ਕੀ ਕੁਝ ਨਿਕਲ ਕੇ ਸਾਹਮਣੇ ਆਊਗਾ। ਜੋ ਵੀ ਇਸ ਕੇਸ 'ਚ ਅਪਡੇਟ ਹੋਗੀ ਅਸੀਂ ਤੁਹਾਨੂੰ ਦਿੰਦੇ ਰਵਾਂਗੇ। ਬਾਕੀ ਤੁਸੀਂ ਵੇਖਦੇ ਰਹੋ Punjab Tak ਤੇ ਕਮੈਂਟਸ 'ਚ ਆਪਣੀ ਰਾਏ ਵੀ ਜ਼ਰੂਰ ਦੱਸੋ।